ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਪਾਰਸਲ ਦਿਖਾਉਣਾ ਚਾਹੁੰਦੇ ਹਾਂ, ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਦੇ ਪਾਰਸਲ ਹੈ, ਜਿਹੜੀਆਂ ਮੇਰੀਆਂ ਪਿਆਰੀਆਂ ਭੈਣਾਂ ਨੇ ਮੇਰੇ ਕੋਲੋਂ ਸੂਟ ਬਾਏ ਕੀਤੇ ਆ ਜੀ। ਠੀਕ ਹੈ ਜੀ, ਉਹਨਾਂ ਦੇ ਕੱਲ ਪਾਰਸਲ ਜਾਣਗੇ। ਇਸ ਇਹ ਤੁਹਾਨੂੰ ਅਸੀਂ ਇਸ ਕਰਕੇ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜਦੀਆਂ ਜੀ, ਕਈ ਵਾਰੀ ਸਾਡੇ ਤੇ ਵਿਸ਼ਵਾਸ ਨਹੀਂ ਕਰਦੀਆਂ। ਠੀਕ ਹੈ ਜੀ, ਇਸ ਕਰਕੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਡੇਲੀ ਦੇ ਪਾਰਸਲ ਹੁੰਦੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਤੇ ਸਾਡੇ ਕੋਲੋਂ ਸੂਟ ਜਿਹੜੇ ਉਹ ਬਾਈ ਕਰਦੀਆਂ। ਤੁਸੀਂ ਵੀ ਸਾਡੇ ਤੇ ਵਿਸ਼ਵਾਸ ਕਰਕੇ ਸਾਡੇ ਤੋਂ ਆਪਣਾ ਸੂਟ ਜਿਹੜਾ ਆਰਡਰ ਹੈ ਬੁੱਕ ਕਰਵਾ ਸਕਦੇ ਹੋ ਜੀ। ਸਾਡੀ ਡੇਲੀ ਜਿਹੜੀ ਵੀਡੀਓ ਹੁੰਦੀ ਹੈ ਸਵੇਰ ਨੌ ਤੋਂ ਦਸ ਦੇ ਵਿਚਕਾਰ ਆਉਂਦੀ ਹੈ ਜੀ। ਜਿਹੜੀਆਂ ਭੈਣਾਂ ਮੇਰੀਆਂ ਪਹਿਲੀ ਵਾਰ ਜੁੜ ਰਹੀਆਂ ਜੀ, ਉਹਨਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ।
ਲਓ ਜੀ, ਇੱਕ ਅਸੀਂ ਆਪਣੇ ਭੈਣਾਂ ਨੂੰ ਹੋਰ ਚੀਜ਼ ਦਿਖਾਉਣੀ ਚਾਹੁੰਦੇ ਆ ਕਿ ਅਸੀਂ ਜਿਹੜੇ ਡੇਲੀ ਤੁਹਾਡੇ ਵਾਸਤੇ ਸੋਹਣੇ ਸੋਹਣੇ ਕੱਟ ਪੀਸ ਲੈ ਕੇ ਆਏ ਆ ਨਾ, ਕਈ ਵਾਰੀ ਪਾਰਟੀ ਵੇਅਰ ਸੂਟਾਂ ਦੇ ਵਿੱਚ ਵੀ ਕੱਟ ਪੀਸ ਆਉਂਦੇ ਆ ਤੇ ਉਹਨਾਂ ਵਿੱਚੋਂ ਮੇਰੀਆਂ ਭੈਣਾਂ ਬਹੁਤ ਸਾਰੇ ਸਾਡੇ ਕੋਲ ਸੋਹਣੇ ਜਿਹੇ ਸੂਟ ਰੈਡੀ ਕਰਵਾਉਂਦੀਆਂ, ਉਹ ਵੀ ਤੁਹਾਨੂੰ ਇੱਕ ਝਲਕ ਦਿਖਾਵਾਂਗੇ ਅਸੀਂ। ਦੇਖੋ ਜੀ, ਇਹ ਬੜਾ ਪਿਆਰਾ ਜਿਹਾ ਸੂਟ ਸਾਡੇ ਕੱਟ ਪੀਸਾਂ 'ਚ ਆਇਆ ਸੀ, ਸ਼ਰਟ ਪੀਸ ਆਇਆ ਸੀ ਸਾਡੇ ਕੱਟ ਪੀਸਾਂ 'ਚ। ਚੈੱਕ ਕਰ ਸਕਦੇ ਹੋ ਤੁਸੀਂ ਨਜ਼ਦੀਕ ਤੋਂ ਇਹ ਵਾਲਾ ਸਟਾਫ। ਠੀਕ ਹੈ, ਇਹਦੇ ਨਾਲ ਇਹ ਸਾਡੀਆਂ ਪਿਆਰੀਆਂ ਭੈਣਾਂ ਨੇ ਸਾਡੇ ਕੋਲ ਸੂਟ ਰੈਡੀ ਕਰਵਾਏ, ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਦੇਖੋ ਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਠੀਕ ਹੈ ਜੀ, ਇਹ ਇਹਨਾਂ ਨੇ ਬਾਟਮ ਰੈਡੀ ਕਰਵਾਈ ਹੈ। ਐਦਾਂ ਅਸੀਂ ਆਪਣੀਆਂ ਭੈਣਾਂ ਨੂੰ ਟਾਈ ਐਂਡ ਡਾਈ ਦੀ ਨਾਲ ਬਾਟਮ ਰੈਡੀ ਕਰਕੇ ਦਿੱਤੀ ਹੈ ਸ਼ਿਮਰ ਦੇ ਵਿੱਚ। ਠੀਕ ਹੈ ਜੀ, ਸ਼ਿਮਰ ਦੇ ਵਿੱਚ ਐਦਾਂ ਹੀ ਟਾਈ ਐਂਡ ਡਾਈ the bottom ready ਕੀਤੀ ਹੈ, ਨਾਲ ਹੀ ਔਰਗੈਂਜ਼ਾ ਦਾ ਬੜਾ ਪਿਆਰਾ ਜਿਹਾ ਦੁਪੱਟਾ ਰੈਡੀ ਕਰਕੇ ਦਿੱਤਾ। ਠੀਕ ਹੈ ਜੀ, ਇਹ ਹੈਗੀ ਬਾਟਮ, ਮੇਰੀਆਂ ਭੈਣਾਂ ਦੀ ਬਾਟਮ ਕੀਤੀ ਹੈ ਇਹਨਾਂ ਟਾਈ ਐਂਡ ਡਾਈ ਦੀ, ਤੇ ਇਹ ਵਾਲਾ ਕੀਤਾ ਸੀ ਦੁਪੱਟਾ ਰੈਡੀ। ਤੁਹਾਨੂੰ ਸੂਟ ਦਿਖਾਵਾਂਗੇ ਜੀ ਅਸੀਂ, ਬੜੇ ਸੋਹਣੇ ਜਿਹੇ ਸੂਟ ਰੈਡੀ ਕਰ ਕੀਤੇ ਆਪਣੇ ਭੈਣਾਂ ਦੇ। ਤੇ ਤੁਸੀਂ ਵੀ ਜੇ ਸਾਡੇ ਕੋਲ ਐਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕੱਟ ਪੀਸ ਲੈ ਕੇ ਐਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ, ਤੁਹਾਨੂੰ ਵੀ ਅਸੀਂ ਰੈਡੀ ਕਰਕੇ ਦੇਵਾਂਗੇ ਜੀ। ਠੀਕ ਹੈ ਜੀ, ਦੇਖੋ ਜਿਹੜੇ ਸਾਡੇ ਕੱਟ ਪੀਸ ਹੁੰਦੇ ਨੇ, ਐਦਾਂ ਬਹੁਤ ਹੀ ਪਾਰਟੀ ਵੇਅਰ ਸੂਟ ਰੈਡੀ ਹੁੰਦੇ ਆ ਉਹਨਾਂ ਚੋਂ। ਦੇਖੋ ਇਹ ਵਾਲੇ ਅਸੀਂ ਇਹ ਸੀ ਨਾਲ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਉਹਨਾਂ ਨੇ ਦੁਪੱਟਾ ਰੈਡੀ ਕਰਵਾਇਆ। ਬਾਕੀ ਇਹਦੀ ਫਿਨਿਸ਼ਿੰਗ ਹੋਣੀ ਹੈ ਦੁਪੱਟੇ ਦੀ। ਅਗਲਾ ਤੁਹਾਨੂੰ ਹੋਰ ਦਿਖਾਉਣ ਲੱਗੇ ਇੱਕ ਸੂਟ ਐਦਾਂ ਹੀ ਬੜਾ ਪਿਆਰਾ ਜਿਹਾ ਰੈਡੀ ਹੋਇਆ। ਦੇਖੋ ਜੀ, ਇੱਕ ਇਹ ਵਾਲਾ ਪੀਸ ਹੈ, ਇਹਦੇ ਵਿੱਚ ਵੀ ਸੂਟ ਰੈਡੀ ਹੋਇਆ ਜੀ। ਚੈੱਕ ਕਰਦੇ ਹੋ, ਚੈੱਕ ਕਰ ਸਕਦੇ ਹੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਆ। ਸਾਡੇ ਕੋਲੇ ਕੱਟ ਪੀਸਾਂ ਦੇ ਸ਼ਰਟ ਪੀਸ ਆਏ ਸੀ ਜੀ ਇਹ ਵਾਲੇ। ਠੀਕ ਹੈ ਜੀ, ਇਹ ਮੇਰੀ ਭੈਣ ਨੇ ਬਾਟਮ ਰੈਡੀ ਕਰਵਾਈ ਹੈ ਸਾਡੇ ਕੋਲੋਂ, ਅਸੀਂ ਆਪਣੀ ਭੈਣ ਨੂੰ ਬਾਟਮ ਰੈਡੀ ਕਰਕੇ ਦਿੱਤੀ ਹੈ ਟਾਈ ਐਂਡ ਡਾਈ the shimmer shimmer ਦੇ ਵਿੱਚ। ਠੀਕ ਹੈ ਜੀ, ਟਾਈ ਐਂਡ ਡਾਈ ਦੀ ਨਾਲ ਬੜੀ ਪਿਆਰੀ ਜੀ ਬਾਟਮ ਰੈਡੀ ਹੋਈ ਹੈ ਜੀ। ਦੇਖੋ ਜੀ, ਇਹ ਟਾਈ ਐਂਡ ਡਾਈ ਦੇ ਵਿੱਚ ਬੜੀ ਪਿਆਰੀ ਜੀ ਬਾਟਮ ਰੈਡੀ ਹੋਈ ਹੈ। ਐਦਾਂ ਹੀ ਅਸੀਂ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਆਪਣੀ ਭੈਣ ਵਾਸਤੇ ਤੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਇਹ ਵਾਲਾ।
ਇਹ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਸੀ ਬਰਬਰੀ ਸ਼ਿਮਰ। ਇਹ ਜਿਹੜੇ ਪੀਸ ਰਹਿਣੇ ਨਾ, ਬਰਬਰੀ ਸ਼ਿਮਰ ਦੇ ਪੀਸ ਰਹਿਣੇ ਸੀਗੇ। ਕਾਫੀ ਟਾਈਮ ਸਾਡੇ ਕੋਲ ਪਹਿਲਾਂ ਅਸੀਂ ਵੀਡੀਓ ਲੈ ਕੇ ਆਏ ਸੀ ਬਰਬਰੀ ਸ਼ਿਮਰ ਦੀ ਜੀ। ਇਹ ਵਾਲਾ ਦੁਪੱਟਾ ਰੈਡੀ ਹੋਇਆ ਬੜਾ ਪਿਆਰਾ ਜਿਹਾ ਔਰਗੈਂਜ਼ਾ ਦੇ ਵਿੱਚ tie and dye the. Tie and dye the dupatta ready ਹੋਇਆ ਬੜਾ ਪਿਆਰਾ ਜਿਹਾ। ਇਹ ਬਾਟਮ ਬੜੀ ਪਿਆਰੀ ਜਿਹੀ ਰੈਡੀ ਹੋਈ ਹੈ, ਠੀਕ ਹੈ, ਟਾਈ ਐਂਡ ਡਾਈ ਦੇ ਵਿੱਚ। ਤੇ ਹੋਰ ਵੀ ਤੁਹਾਨੂੰ ਦਿਖਾਵਾਂਗੇ ਜਿਹੜੇ ਸੂਟ ਰੈਡੀ ਹੋਏ ਐਦਾਂ ਦੇ ਬੜੇ ਪਿਆਰੇ ਜਿਹੇ ਸੂਟ ਰੈਡੀ ਕਰਵਾਏ ਸਾਡੀਆਂ ਭੈਣਾਂ ਨੇ। ਇਹ ਬਰਬਰੀ ਸ਼ਿਮਰ ਸੀ ਸਾਡੇ ਕੋਲੇ, ਬਰਬਰੀ ਸ਼ਿਮਰ ਦੇ ਵਿੱਚ ਸ਼ਰਟ ਪੀਸ ਹੈ ਜੀ। ਇਹਦੇ ਨਾਲ ਵੀ ਅਸੀਂ ਬਾਟਮ ਰੈਡੀ ਕਰਕੇ ਦਿੱਤੀ ਹੈ। ਦੇਖੋ ਜੀ, ਇਹ ਵਾਲੀ ਇਹ ਵਾਲਾ ਹੈਗਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ। ਟਾਈ ਐਂਡ ਡਾਈ ਦਾ ਦੁਪੱਟਾ, ਬਾਟਮ ਤੇ ਦੁਪੱਟਾ, ਠੀਕ ਹੈ ਜੀ। ਇਹ ਬਾਟਮ ਹੈ ਜੀ ਟਾਈ ਐਂਡ ਡਾਈ ਦੀ। ਇਹ ਟਾਈ ਐਂਡ ਡਾਈ ਦੇ ਨਾਲ ਬਾਟਮ ਰੈਡੀ ਹੋਈ ਹੈ। ਇਹ ਨਾਲ ਹੋਇਆ ਦੁਪੱਟਾ, ਸ਼ਰਟ ਪੀਸ ਦੇ ਨਾਲ ਇਹ ਵਾਲਾ ਦੁਪੱਟਾ ਰੈਡੀ ਹੋਇਆ ਜੀ, ਠੀਕ ਹੈ। ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਹੋਇਆ, ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ ਜੀ। ਬਹੁਤ ਪਿਆਰੇ ਸੂਟ ਅਸੀਂ ਆਪਣੇ ਭੈਣਾਂ ਦੇ ਰੈਡੀ ਕਰਕੇ ਦਿੱਤੇ ਆ ਕੱਟ ਪੀਸਾਂ ਦੇ ਵਿੱਚੋਂ। ਜਿਹੜੇ ਸਾਡੇ ਕੱਟ ਪੀਸ ਹੁੰਦੇ ਆ ਜੀ, ਬ੍ਰਾਂਡਡ ਕੱਟ ਪੀਸ ਹੁੰਦੇ ਆ। ਅਗਲਾ ਸੂਟ ਦੇਖੋ ਜੀ, ਇਹ ਵੀ ਸ਼ਿਮਰ ਬਰਬਰੀ ਦੇ ਵਿੱਚ ਸੂਟ ਹੈ ਜੀ। ਇਹ ਵੀ ਸਾਡੇ ਕੋਲੇ ਕੱਟ ਪੀਸਾਂ ਦੇ ਵਿੱਚ ਸ਼ਰਟ ਪੀਸ ਆਏ ਸੀ, ਦੇਖ ਸਕਦੇ ਹੋ, ਬਰਬਰੀ ਹੈ ਵੀ। ਇਹ ਵਾਲੀ ਹੋਈ ਆ ਬਾਟਮ ਰੈਡੀ, ਆਫ ਵਾਈਟ ਦੇ ਨਾਲ ਬੇਸ ਨਾਲ ਲੱਗੀ ਹੋਈ ਟਾਈ ਐਂਡ ਡਾਈ ਦੇ ਵਿੱਚ ਬਾਟਮ ਰੈਡੀ ਹੋਈ ਹੈ ਜੀ, ਠੀਕ ਹੈ। ਇਦਾਂ ਹੀ ਅਸੀਂ ਹਾਫ ਪਿਓਰ ਦਾ ਇੱਕ ਦੁਪੱਟਾ ਰੈਡੀ ਕਰਵਾਇਆ, ਦੇਖ ਸਕਦੇ ਹੋ ਜੀ। ਇਹ ਬਾਟਮ ਰੈਡੀ ਹੋਈ ਹੈ ਜੀ। ਇਹ ਸ਼ਰਟ ਪੀਸ ਹੈ ਜੀ ਤੇ ਇਹ ਵਾਲਾ ਦੁਪੱਟਾ ਰੈਡੀ ਹੋਇਆ ਜੀ। ਟਾਈ ਐਂਡ ਡਾਈ ਦੇ ਵਿੱਚ ਇਹ ਵਾਲਾ ਦੁਪੱਟਾ ਰੈਡੀ ਹੋਇਆ ਜੀ, ਠੀਕ ਹੈ ਜੀ। ਇਹ ਅਸੀਂ ਆਪਣੇ ਭੈਣਾਂ ਦੇ ਸੂਟ ਰੈਡੀ ਕੀਤੇ ਸੀ। ਹੁਣ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਬਰਬਰੀ ਦੇ ਵਿੱਚ ਸੂਟ। ਤੇ ਬਰਬਰੀ ਦੇ ਜਿਹੜੇ ਸੂਟ ਰਹਿਣਗੇ ਜੀ, ਫਰੈਸ਼ ਸੂਟ ਰਹਿਣ ਵਾਲੇ ਆ ਤੇ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਕੱਟ ਪੀਸਾਂ ਵਾਲੀ। ਦੇਖੋ, ਅਸੀਂ ਬਹੁਤ ਹੀ ਲੋ ਜਿਹੀ ਪ੍ਰਾਈਸ ਦੇ ਵਿੱਚ ਬਰਬਰੀ ਦੇ ਸੂਟ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ ਜੀ। ਪਹਿਲਾ ਸੂਟ ਚੈੱਕ ਕਰੋ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਮਸਲੀਨ ਦੀ ਨਾਲ ਲੈ ਕੇ ਆਏ ਤੁਹਾਡੇ ਵਾਸਤੇ ਬਾਟਮ, ਬਰਬਰੀ ਮੈਚਿੰਗ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਸਟੱਫ ਦੀ ਕੰਨੀ ਤੋਂ ਤੁਸੀਂ ਦੇਖ ਸਕਦੇ ਹੋ।
ਜਿਹੜੀ ਐਦਾਂ ਦੀ ਕੰਨੀ ਬਣੀ ਹੁੰਦੀ ਨਾ ਤਾਰ ਵਾਲੀ, ਓਰੀਜਨਲ ਵਾਲਾ ਸਟੱਫ ਹੁੰਦਾ ਜੀ ਇਹ। ਬਰਬਰੀ ਦੇਖ ਸਕਦੇ ਹੋ ਤੁਸੀਂ, ਬਰਬਰੀ ਚੈੱਕ ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ। ਦੇਖੋ ਜੀ, ਬਰਬਰੀ ਹੈ ਜੀ ਇਹ, ਬਿਲਕੁਲ ਓਰੀਜਨਲ ਵਾਲੀ ਬਰਬਰੀ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਿੰਟ ਲੈ ਕੇ ਆਏ ਬੜਾ ਪਿਆਰਾ ਜਿਹਾ ਤੇ ਕਲਰ ਵੀ ਬ੍ਰਾਈਟ ਰਹੂਗਾ ਕਿਉਂਕਿ ਮੌਸਮ ਐਦਾਂ ਦਾ, ਬ੍ਰਾਈਟ ਕਲਰ ਵਾਲਾ। ਮਸਲੀਨ ਦੀ, ਪਿਓਰ ਮਸਲੀਨ ਦੀ ਲੈ ਕੇ ਆਏ ਆ ਬਾਟਮ। ਬਾਟਮ ਦੀ ਵੀ ਤੁਸੀਂ ਕੰਨੀ ਤੋਂ ਚੈੱਕ ਕਰ ਸਕਦੇ ਹੋ, ਤਾਰ ਵਾਲੀ ਐਦਾਂ ਕੱਚੀ ਕੰਨੀ ਵਾਲੀ ਬਾਟਮ ਹੈ ਜੀ, ਪਿਓਰ ਮਸਲੀਨ ਦੀ ਬਾਟਮ ਹੈ। ਪ੍ਰਾਈਸ ਸਿਰਫ ਰਹੂਗੀ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਬਰਬਰੀ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਮਾਰਕੀਟ ਵਿੱਚ ਤੁਹਾਨੂੰ ਇਹ ਸੋਲਾਂ ਸੌ ਦਾ ਸੂਟ ਮਿਲਣਾ ਜੀ ਬਰਬਰੀ ਦਾ ਮੈਚਿੰਗ। ਬਰਬਰੀ ਦਾ ਜਿਹੜਾ ਮੈਚਿੰਗ ਸੂਟ ਹੈ ਤੁਹਾਨੂੰ ਸੋਲਾਂ ਸੌ ਤੱਕ ਮਿਲਣਾ। ਸਾਡੀ ਸਿਰਫ ਜੈਨੂਅਲ ਜੀ ਪ੍ਰਾਈਸ ਹੁੰਦੀ ਹੈ ਤੇ ਅਸੀਂ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਇਹ ਵਾਲਾ ਸੂਟ ਦੇਣ ਵਾਲੇ ਹਾਂ ਬਰਬਰੀ ਦਾ। ਦੇਖੋ, ਪ੍ਰਾਈਸ ਰਹੂਗੀ ਕੱਟ ਪੀਸਾਂ ਵਾਲੀ। ਅਸੀਂ ਇਹੀ ਪੀਸ ਪਹਿਲਾਂ ਕੱਟ ਪੀਸਾਂ ਦੇ ਵਿੱਚ ਤੁਹਾਨੂੰ ਇਸੇ ਪ੍ਰਾਈਸ ਸੇਲ ਕੀਤੇ ਸੀ, ਪਰ ਅਸੀਂ ਹੁਣ ਆਪਣੀਆਂ ਪਿਆਰੀਆਂ ਭੈਣਾਂ ਵਾਸਤੇ ਬਰਬਰੀ ਦੇ ਸੂਟ ਲੈ ਕੇ ਆਏ ਸਿਰਫ ਕੱਟ ਪੀਸਾਂ ਵਾਲੀ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਬਿਲਕੁਲ ਜੈਨੂਅਲ ਜੀ ਅਸੀਂ ਪ੍ਰਾਈਸ ਰੱਖੀ ਹੈ। ਅਗਲਾ ਦੇਖੋ ਜੀ ਪ੍ਰਿੰਟ ਤੇ ਕਲਰ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਸ਼ੇਡ ਦੇਖੋ ਕਲਰ ਦੀ ਕਿੰਨੀ ਪਿਆਰੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਬਰਬਰੀ ਹੈ ਜੀ ਇਹ, ਬਿਲਕੁਲ ਓਰੀਜਨਲ ਵਾਲੀ ਬਰਬਰੀ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਅਸੀਂ। ਨਾਲ ਪਿਓਰ ਮਸਲੀਨ ਦੀ ਰਹਿਣ ਵਾਲੀ ਬਾਟਮ, ਨਜ਼ਦੀਕ ਤੋਂ ਦੇਖੋ ਜੀ ਬਰਬਰੀ ਹੈ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਬਹੁਤ ਹੀ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਸ਼ਰਟ ਦਾ ਇਹ। ਦੇਖੋ, ਜਦੋਂ ਸੂਟ ਰੈਡੀ ਹੋਣਾ ਨਾ, ਨਾਲ ਤੁਸੀਂ tie and dye the bottom ready ਕਰ ਸਕਦੇ ਹੋ ਤੇ ਇਹ ਵਾਲੀ ਰਹਿਣ ਵਾਲੀ ਹੈ, ਨਾਲ ਹੀ ਅਸੀਂ ਤੁਹਾਨੂੰ ਬਾਟਮ ਦਵਾਂਗੇ। ਪ੍ਰਾਈਸ ਦੇਖੋ ਲੈ ਕੇ ਆਏ ਤੁਹਾਡੇ ਵਾਸਤੇ ਬਰਬਰੀ ਦਾ ਸਿਰਫ ਇੱਕ ਹਜ਼ਾਰ ਪੰਜਾਹ। ਕੋਈ ਨਹੀਂ ਦਊਗਾ ਤੁਹਾਨੂੰ ਇੱਕ ਹਜ਼ਾਰ ਪੰਜਾਹ ਦੇ ਵਿੱਚ ਬਰਬਰੀ ਦਾ ਸੂਟ ਜੀ। ਨਾਲ ਇਹਦੇ ਰਹੂਗੀ ਮੈਚਿੰਗ ਸੂਟ, ਮੈਚਿੰਗ ਬਾਟਮ। ਦੇਖੋ, ਬਹੁਤ ਪਿਆਰਾ ਪ੍ਰਿੰਟ ਲੈ ਕੇ ਆਏ ਆਪਣੀਆਂ ਭੈਣਾਂ ਵਾਸਤੇ। ਠੀਕ ਆ, ਅਗਲਾ ਦੇਖੋ ਜੀ, ਇਹਦੇ ਵਿੱਚ ਤਿੰਨ ਕਲਰ ਰਹਿਣ ਵਾਲੇ ਆ। ਇਹ ਮਸਲੀਨ ਦੀ ਬਿਲਕੁਲ ਨਾਲ ਅਸੀਂ ਆਪਣੇ ਪਹਿਲਾਂ ਅਸੀਂ ਆਪਣੇ ਭੈਣਾਂ ਨੂੰ ਰੈਡੀ ਕਰਵਾ ਕੇ ਦਿੰਦੇ ਆ ਬਾਟਮ ਤੇ ਹੁਣ ਅਸੀਂ ਨਾਲ ਹੀ ਮਸਲੀਨ ਦੀ ਬਾਟਮ ਲੈ ਕੇ ਆਏ ਆ ਜੀ। ਇਹ ਵਾਲਾ ਕਲਰ ਦੇਖੋ, ਗਾਜਰੀ ਸ਼ੇਡ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਬਰਬਰੀ ਦਾ, ਬਰਬਰੀ ਸਟੱਫ ਰਹੂਗਾ, ਸ਼ਰਟ ਬਰਬਰੀ ਦੀ, ਪਿਓਰ ਮਸਲੀਨ ਦੀ ਬਾਟਮ ਰਹਿਣ ਵਾਲੀ ਹੈ, ਮੈਚਿੰਗ AK TEX ਦੇ ਸੂਟ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਤੇ ਪ੍ਰਾਈਸ ਲੈ ਕੇ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਅਸੀਂ ਬਰਬਰੀ ਦੇ ਸੂਟ ਦੇ ਰਹੇ ਹਾਂ ਕੱਟ ਪੀਸਾਂ ਵਾਲੀ ਪ੍ਰਾਈਸ ਦੇ ਵਿੱਚ। ਤੇ ਪ੍ਰਿੰਟ ਵੀ ਲੈ ਕੇ ਆਏ ਆ ਬੜੇ ਯੂਨੀਕ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਠੀਕ ਹੈ ਜੀ, ਜੇਕਰ ਇਹਨਾਂ ਸੂਟਾਂ ਵਿੱਚੋਂ ਕੋਈ ਮੇਰੀ ਭੈਣ ਨੂੰ ਸੂਟ ਪਸੰਦ ਆਉਂਦਾ ਤਾਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਕਲਰ ਚੈੱਕ ਕਰੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਜਿਹੜਾ ਵੀ ਸੂਟ ਪਸੰਦ ਆਉਂਦਾ ਮੇਰੀ ਭੈਣ ਨੂੰ, ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਆ ਜੀ। ਠੀਕ ਹੈ ਜੀ, ਬਰਬਰੀ ਦੇ ਰਹਿਣ ਵਾਲੇ ਆ ਸੂਟ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜੇਕਰ ਮੇਰੀ ਭੈਣਾਂ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਮੇਰੀਆਂ ਭੈਣਾਂ ਦਾ ਮੇਰੀ ਵੀਡੀਓ ਦੇਖਣ ਦੇ ਲਈ। ਠੀਕ ਹੈ ਜੀ, ਪਲੀਜ਼ ਰਿਕੁਐਸਟ ਹੈ ਦੁਬਾਰਾ ਫੇਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰਿਓ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ।